ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਆ। ਤਿੰਨ ਝੋਟੀਆਂ ਨੇ ਚੈੱਕ ਪਾਸ, ਪਹਿਲਣਾ ਸੂਣ ਵਾਲੀਆਂ ਨੇ ਤੇ ਆਪ ਵੀ ਟੌਪ ਦੇ ਸੀਮਨ ਦੀਆਂ ਨੇ, ਲੱਗਿਆ ਵੀ ਟੌਪ ਦਾ। ਤੇ ਜਿਹੜੀ ਖਾਸ ਗੱਲ ਇਹ ਰਹੂਗੀ ਵੀ ਇਹ ਹੈਗੀਆਂ ਨੇ ਘਰੇਲੂ ਸੱਜਣ ਕੋਲੇ, ਤੇ ਜਿਹੜਾ ਇਹਨਾਂ ਦਾ ਮਾਵਾਂ ਦਾ ਦੁੱਧ ਹੈ, ਕਿਸੇ ਦਾ ਪਹਿਲਣ ਦਾ 18 ਕਿਲੋ ਆ, ਕਿਸੇ ਦਾ 19 ਕਿਲੋ ਆ, ਕੋਈ 20 ਪਲੱਸ ਵਾਲੀ ਆ। ਟੌਪ ਦੀਆਂ ਕੱਟੀਆਂ ਨੇ। ਤੇ ਇੱਕ ਗੱਲ ਸ਼ੁਰੂ 'ਚ ਹੀ ਦੱਸ ਦੇਣਾ, ਜਿਹੜਾ ਰੇਟ ਆ, ਰੇਟ ਵੀ ਸੱਜਣੋ ਇਹਨਾਂ ਦਾ ਚੰਗੀ ਕੀਮਤ ਵਾਲੀਆਂ ਨੇ, ਵੀ ਬਾਈ ਕਹਿੰਦਾ 60, 70, 80, 90 ਵਾਲਾ ਸੱਜਣ ਫੋਨ ਨਾ ਮਿਲਾਵੇ ਕੋਈ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੇ ਇਹਨਾਂ ਦੇ ਮਾਵਾਂ ਵੀ ਬਾਈ ਕੋਲ ਖੜੀਆਂ ਨੇ, DNA ਤੱਕ ਦੀ ਬਾਈ ਦੀ ਗਾਰੰਟੀ ਰਹੂਗੀ। ਤੇ ਬਾਕੀ ਬਾਈ ਨਾਲ ਮਿਲਾ ਦੇਣਾ। ਆ ਜਾਓ ਜੀ। ਹੋਰ ਕੀ ਹਾਲ ਹੈ ਜੀ?
ਠੀਕ ਠਾਕ, ਵਧੀਆ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਅੰਗਰੇਜ਼ ਸਿੰਘ ਵੀਰੇ, ਨੰਬਰ 9501319430।
9501319430। ਅੰਗਰੇਜ਼ ਬਾਈ, ਆਪਣੇ ਕੋਲ ਕਿੰਨੇ ਦੁੱਧ ਤੋਂ ਲਾ ਕੇ ਕਿੰਨੇ ਦੁੱਧ ਦੀਆਂ ਮੱਝਾਂ ਨੇ ਇਸ ਟਾਈਮ?
ਇਹਨੇ ਆਪਣੇ ਕੋਲੇ 18 ਤੋਂ ਲੈ ਕੇ 26 ਕਿਲੋ ਤੱਕ ਨੇ ਜੀ।
26 ਕਿਲੋ?
ਹਾਂ ਵੀਰੇ।
26 ਆਪਾਂ ਚਵਾਇਆ ਕਿਤੇ ਫਿਰ?
ਵੀਰੇ, ਸਰਕਾਰੀ ਚਵਾਈ ਚੱਲ ਰਹੀ ਹੈਗੀ, ਉਹਦੀਆਂ 9 ਚਵਾਈਆਂ ਹੋ ਗਈਆਂ।
ਠੀਕ ਆ, ਹਰ ਮਹੀਨੇ ਹੁੰਦੀ ਆ?
ਹਰ ਮਹੀਨੇ ਵੀਰੇ।
ਠੀਕ ਆ ਗੱਲ। ਤੇ ਅੱਜ ਆਪਾਂ ਤਿੰਨ ਕੱਟੀਆਂ ਵੇਚਣੀਆਂ ਹਨਾ? ਕਹਿ ਲਈਏ ਚੈੱਕ ਪਾਸ ਹੀ ਨੇ ਤਿੰਨੇ।
ਹਾਂ ਵੀਰੇ। ਚੈੱਕ ਪਾਸ ਨੇ ਵੀਰੇ, ਆਪਣੀ ਤਸੱਲੀ ਹੈਗੀ, ਜਿਹੜਾ ਬਾਈ ਲੈ ਕੇ ਜਾਊ ਆਪਣੇ ਘਰੇ ਚੈੱਕ ਕਰਵਾ ਕੇ ਲੈ ਜਾਵੇ।
ਤੇ ਸ਼ੁਰੂਆਤ ਕਿੱਥੋਂ ਕਰੀਏ? ਠੀਕ ਹੈ, ਹਾਂ, ਉਹ ਇੱਥੇ ਹੀ ਕਰਾ ਕੇ ਲੈ ਜੇ ਹਨਾ, ਬਾਅਦ ਚੋਂ ਰੌਲੇ ਵਾਲਾ ਸਿਸਟਮ ਨਾ ਹੋਵੇ।
ਹਾਂ ਵੀਰੇ, ਨਾ।
ਤੇ ਸ਼ੁਰੂਆਤ ਫਿਰ ਆਹ ਕੱਟੀ ਤੋਂ ਕਰ ਦਈਏ।
ਹਾਂ ਵੀਰੇ।
ਆ ਮਾਰ ਗੈਰੀ ਕੈਮਰਾ, ਇੱਕ ਵਾਰੀ ਲੰਬਾਈ ਲੰਬੂਈ ਦਿਖਾ ਦੇ, ਬਾਡੀ ਬੂਡੀ ਤੇ ਸਿੰਗਾਂ ਦਾ ਡਿਜ਼ਾਈਨ, ਹਰੇਕ ਪੱਖ ਤੋਂ ਚੈੱਕ ਕਰਾ ਦੇ ਕੱਟੀ। ਅੰਗਰੇਜ਼ ਬਾਈ, ਕਿਹੜੇ ਸੀਮਨ ਦੀ ਆ ਇਹ?
ਇਹ ਵੀਰੇ ਆਪ ਹੈਗੀ ਹੈਗੀ ਰੁਸਤਮ ਹਿੰਦ ਦੀ।
ਗਾਰੰਟੀ ਰਹੂਗੀ DNA ਤੱਕ ਦੀ?
ਹਾਂ ਵੀਰੇ, ਆਪਣੇ ਕੋਲ ਮਾੜਾ ਸੀਮਨ ਨੇ, ਆਪਾਂ ਮੱਝਾਂ ਵਾਲੇ ਸੈਕਸਡ ਸੀਮਨ ਲਾਉਂਦੇ ਆ ਇੰਨੇ ਮਹਿੰਗੇ ਯਾਰ, ਰੁਸਤਮ ਹਿੰਦ ਦਾ 100 ਰੁਪਏ ਦਾ ਸੀਮਨ।
ਠੀਕ ਹੈ, ਠੀਕ ਹੈ ਗੱਲ। ਆਪ ਰੁਸਤਮ ਹਿੰਦ ਦੀ।
ਹਾਂ ਵੀਰੇ।
ਤੇ ਅੱਗੇ ਲੱਗਿਆ ਕਿਹੜਾ ਇਹਨੂੰ?
ਇਹਦੇ ਲੱਗਿਆ ਹੋਇਆ ਹੈਗਾ ਅੱਗੇ ਵੀਰੇ ਬੇਤਾਬ।
ਬੇਤਾਬ ਲਾਡੋ ਮੱਝ ਵਾਲਾ।
3 ਮਹੀਨਿਆਂ ਦੀ ਚੈੱਕ ਪਾਸ ਹੈਗੀ ਇਹ।
ਠੀਕ ਹੈ ਜੀ।
ਇਹ ਦੰਦ ਹੁਣੀ ਤੋੜਿਆ ਇਹਨੇ, ਇਹ ਹੋਊਗੀ ਫਰਵਰੀ ਚ 2 ਸਾਲ ਦੀ ਵੀਰੇ।
ਅੱਛਾ, 2 ਸਾਲ ਤੋਂ 2-3 ਮਹੀਨੇ ਵੀ ਮਤਲਬ ਗਰੋਥ ਕਰਕੇ ਖਰਾਕ ਕਰਕੇ ਕਹਿ ਸਕਦੇ ਹਾਂ ਨਾ।
ਹਾਂ, ਦੰਦ ਸਿੱਟ ਗਈ ਵੀਰੇ, ਜਿਵੇਂ ਮਰਜ਼ੀ ਲਾ ਲੈ।
ਤੇ ਆਏ ਤਾਂ ਨਹੀਂ ਹਲੇ ਤਾਜ਼ੇ ਸੱਟਿਆ।
ਇਹਦੀ ਮਾਂ ਦੁਬਾਰੇ ਨੂੰ ਵੀ ਖੀਰੀ ਗੱਭਣ ਹੋ ਗਈ ਸੀ।
ਠੀਕ ਆ ਗੱਲ। ਕਿੰਨੇ ਦੇ ਉੱਤੇ ਚੱਲਦੀ ਰਹੀ ਹੈ?
ਇਹਦੀ ਮਾਂ ਨੇ ਵੀਰੇ ਆਪਣੇ ਕੋਲੇ 15 ਕਿਲੋ ਤੱਕ ਕੱਢਿਆ, ਖੀਰੀ ਸੂਈ ਸੀ।
ਖੀਰੀ ਨੇ। ਆ ਤੋਰ ਖੋਲ ਕੇ ਇਹਨੂੰ ਲੈ ਇੱਕ ਵਾਰੀ ਸੱਜਣੋ ਤੁਰਦੀ ਦੀ ਜੱਜਮੈਂਟ ਤੁਹਾਨੂੰ ਕਰਾ ਦੂੰਗਾ।
ਖੀਰੀ ਨੇ ਵੀਰੇ।
ਤੋਰ ਚੋਬਰਾ ਖੋਲ ਕੇ, ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ ਤੇ ਬਾਡੀ ਦੀ ਬਣਤਰ ਵੀ ਬਹੁਤ ਕਮਾਲ ਦੀ ਆ। ਤੇ ਜਿਹੜਾ ਸਿੰਗ ਆ, ਸਿੰਗ ਦਾ ਓਰੀਜਨਲ ਆ ਗਿਆ ਤੇ ਆ ਗਿਆ ਬਿਲਕੁਲ ਬੰਦ ਸਿੰਗ ਕਹਿ ਲਈਏ। 3 ਮਹੀਨਿਆਂ ਦੀ ਚੈੱਕ ਪਾਸ, ਆਪ ਵੀ ਟੌਪ ਦੇ ਸੀਮਨ ਦੀ ਤੇ ਲੱਗਿਆ ਵੀ ਟੌਪ ਦੀ ਆ ਇਹਦੇ। ਆਪ ਬਾਈ ਕਹਿੰਦਾ ਰੁਸਤਮ ਹਿੰਦ ਦੀ ਆ।
ਵੀਰੇ ਹਾਈਟ ਹੂਟ ਬਹੁਤ ਜ਼ਿਆਦਾ ਵੱਡੀ ਹੈ,
ਹਾਂ, ਤੇ ਲੱਗਿਆ ਇਹਦੇ ਬੇਤਾਬ ਆ। ਤੇ ਜਿੰਨੇ ਕੁ ਦੀ ਇਹ ਮੰਨ ਲਓ ਵੀ ਜਿੰਨੇ ਕੁ ਦੀ ਅੱਜ ਇਹਨੂੰ ਖਰੀਦੋਗੇ ਤੁਸੀਂ, ਡਬਲ ਜੇ ਰੁਪਈਏ ਬਈ ਹਨਾ, ਘੱਟ ਤੋਂ ਘੱਟ ਡਬਲ ਜੇ ਰੁਪਈਆਂ ਦੇ ਨੇੜੇ ਹੀ ਲਾ ਦੂਗੀ।
ਮੱਝਾਂ ਤੋਂ ਵੀ ਉੱਪਰ ਹੈ ਹੁਣ ਵੀ। ਹਾਂ ਵੀਰੇ, ਵੀਰੇ ਮੱਝਾਂ ਤੋਂ ਤਾਂ ਹੁਣ ਵੀ ਉੱਚੀ ਹੈਗੀ, ਚੰਗੀ ਮੱਝ ਤੋਂ ਉੱਚੀ ਹੈ, ਵੱਡੀ ਮੱਝ ਤੋਂ।
ਠੀਕ ਹੈ ਗੱਲ। ਤੇ ਬਾਕੀ ਬਾਈ ਲਈ ਆਉਂਦਾ, ਉਹਦੇ ਕੱਦ ਦੇ ਹਿਸਾਬ ਨਾਲ ਆਈਡੀਆ ਵੀ ਲਾ ਲਿਓ, ਫੁੱਲ ਵੱਡੇ ਕੱਦ ਕਾਠ ਦੀ ਇਹ ਹੋਊਗੀ।
ਆ
ਆ ਲੈ ਚੱਲ ਇਹਨੂੰ, ਲੈ ਚੱਲ,
ਦੰਦ ਹਜੇ ਸਿੱਟੇ ਹੀ ਆ ਵੀਰੇ ਇੱਕ ਪਰਸੋਂ ਕਾ।
ਖੀਰੀ ਇਹ ਮੰਨ ਸਕਦੇ ਆ।
ਠੀਕ, ਹਾਂ ਵੀਰੇ,
ਤੇ ਬਾਕੀ ਸੁਭਾਅ ਦੀ ਠੰਡੀ ਆ ਨਾ, ਆ ਸੁਭਾਅ ਦੀ ਆ ਗਈ ਠੰਡੀ ਸੀਲ।
ਪੂਰੀਆਂ ਠੰਡੀਆਂ ਨੇ ਵੀਰੇ, ਖੁੱਲੀਆਂ ਰਹਿੰਦੀਆਂ ਰਹੀਆਂ ਨੇ ਵੀਰੇ ਪਹਿਲਾਂ।
ਠੀਕ ਹੈ ਜੀ।
ਇਹ ਘੁਮਾ ਕੇ ਬੰਨ੍ਹ ਦੇ ਇੱਥੇ। ਤੇ ਥਣ ਸਿੰਗਲ ਚਾਰ ਚਾਰ ਹੀ ਨੇ ਸਾਰੀਆਂ ਦੇ, ਆਲਤੂ ਫਾਲਤੂ ਤਾਂ ਨਹੀਂ ਕਿਸੇ ਦੀ।
ਵੀਰੇ। ਹਾਂ, ਆਪਾਂ ਚੈੱਕ ਝੋਲੀ ਝਾਲੀ ਸਾਰਾ ਕੁਝ ਚੈੱਕ ਕਰਾ ਦਿੰਦੇ ਹਾਂ ਬੰਦੇ ਨੂੰ।
ਠੀਕ ਹੈ ਗੱਲ। ਤੇ ਖੁਰਾਕ ਇਹਨਾਂ ਦੀ ਕੀ ਰਹਿੰਦੀ ਹੈ ਜ਼ਿਆਦਾਤਰ ਫਿਰ?
ਖੁਰਾਕ ਵੀਰੇ ਜਾਂ ਤਾਂ ਆਪਣਾ ਬੜੇਵਿਆਂ ਦੀ ਖਲ, ਛੋਲਿਆਂ ਦਾ ਖੰਡਾ, ਛੋਲਿਆਂ ਦੀ ਚੂਰੀ ਇਹੀ ਹੈ ਵੀਰੇ।
ਠੀਕ ਹੈ, ਠੀਕ ਹੈ ਗੱਲ, ਕਿਉਂਕਿ ਭਰਾ ਕਈ ਮੈਂ ਕਿਹਾ ਪੁੱਛ ਲੈਣਗੇ।
ਪਹਿਲਾਂ ਦੁੱਧ ਦੱਧ ਵੀ ਚੰਗਾ ਪਿਆਉਂਦੇ ਆ ਵੀਰੇ 6 ਮਹੀਨਿਆਂ ਤੱਕ, ਚੰਗੀ ਸੇਵਾ ਤੇ ਪਾਲੀਆਂ ਹੋਈਆਂ ਨੇ ਵੀਰੇ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇੱਥੋਂ ਗੈਰੀ ਵਿਊ ਕਰਕੇ ਦਿਖਾ ਦੀ, ਥੋੜਾ ਜਿਹਾ ਡਰੂਗੀ, ਜ਼ਿਆਦਾ ਨੇੜ ਨਾ ਲਾਈ ਕੈਮਰਾ। ਵੀ ਕੱਦ ਕਾਠ ਵਾਲੀ ਕੋਈ ਘਾਟ ਨਹੀਂ ਹੈਗੀ। ਤੇ ਬਾਕੀ ਥੱਲੇ ਵਾਲਾ ਸਿਸਟਮ ਵੀ ਬਾਈ ਕਹਿੰਦਾ ਚੈੱਕ ਕਰਾ ਦੇਣਾ। ਬਾਕੀ ਜਿਹੜਾ ਸੱਜਣ ਆਊਗਾ, ਇੱਕ ਖਾਸ ਗੱਲ ਇਹ ਰਹੂਗੀ ਵੀ ਚੈੱਕ ਪਾਸ ਬਾਈ ਕਹਿੰਦਾ ਆਪਣੇ ਘਰ ਹੀ ਕਰਾ ਕੇ ਲੈ ਜਿਓ, ਘਰ ਘਰ ਦੀ ਓਟ ਰਹੂਗੀ, ਕਿਉਂਕਿ ਕਈ ਵਾਰੀ ਪਸ਼ੂ ਹਨਾ 19 21 ਗੱਡੀ ਚੜ੍ਹ ਕੇ 100 100 ਕਰਾ ਦਿੰਦੇ ਆ।
ਹਾਂ ਵੀਰੇ, ਥਣਾ ਥੋਣਾ ਦਾ ਗੈਪ ਵੀਰੇ, ਝੋਲ ਝਾਲ ਸਾਰੀਆਂ ਪੂਰੀ ਫੁੱਲ ਹੈ।
ਰੇਟ ਕੀ ਰਹਿਣਾ ਇਹਨਾਂ ਦਾ?
ਰੇਟ ਵੀਰੇ ਫੋਨ ਤੇ ਕਰਾਂਗੇ, ਦੇਵਾਂਗੇ ਵੀਰੇ ਚੰਗੀ ਕੀਮਤ 'ਚ ਚੰਗੀ।
ਠੀਕ ਆ ਗੱਲ ਆ। ਕੀਮਤ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਕਿਹਾ ਸੀ ਵੀ ਚੰਗੀ ਕੀਮਤ ਰਹੂ।
ਹਾਂ ਵੀਰੇ,
ਤੇ ਇਹਦੀ ਮਾਂ ਹੈਗੀ ਆਪਣੇ ਕੋਲੇ?
ਇਹਦੀ ਮਾਂ ਵੀਰੇ ਵੇਚਤੀ ਤੇ ਉਹ ਦੋਨਾਂ ਦੀ ਮਾਂ ਆਪਣੇ ਕੋਲ ਹੈਗੀਆਂ ਨਾ, ਇਹਦੀ ਫੋਟੋਆਂ ਹੈਗੀਆਂ, ਵੀਡੀਓ ਨਹੀਂ ਹੈਗੀ ਦੀ ਵੀਰੇ ਇਹਦੀ ਮਾਂ ਦੀ।
ਉਹਨਾਂ ਦੀਆਂ ਹੈਗੀਆਂ। ਠੀਕ ਹੈ ਗੱਲ, ਆਰਡਰ ਕੁਆਲਿਟੀ ਦੀਆਂ ਆ ਉਹ ਚੀਜ਼ ਦੀ ਬਾਈ ਕਹਿੰਦਾ।
ਹਾਂ ਵੀਰੇ, ਉਹਦੇ ਤਾਜ਼ੀ ਸੂਈ ਸੂਈ ਦੀਆਂ ਫੋਟੋਆਂ ਨੇ ਉਹਦੇ।
ਠੀਕ ਹੈ ਜੀ, ਆ ਉਹ ਚੀਜ਼ ਦੀ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ।
ਹਾਂ ਵੀਰੇ,
ਜਦੋਂ ਪਹਿਲਣ ਨੇ ਸੂਣਾ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ, ਕਪੈਨ ਜਿੱਡੀ ਹੋ ਕੇ ਸੂਗੀ ਪਹਿਲਣ। ਤੇ ਹੁਣ ਆ ਜਾ ਗੈਰੀ 2 ਨੰਬਰ ਵਾਲੀ, ਤੇ ਹੁਣ ਮਾਰਦੇ ਆ ਕੱਟੀ ਤੇ ਕੈਮਰਾ। ਝੋਲ ਝੂਲ ਬਲ ਬੋਲੇ ਨੂੰ ਵੀ ਚੰਗੇ ਆ ਥੱਲੇ, ਇੱਥੋਂ ਕਰ ਸਕਦੇ ਹੋ ਚੈੱਕ। ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਵੀਰੇ ਇਹ ਹੈਗੀ HLDB ਦੀ, ਇਹ ਆਪਾਂ ਮੱਝ ਹਰਿਆਣੇ ਤੋਂ ਲਿਆਂਦੀ ਸੀਗੀ।
ਠੀਕ ਆ ਗੱਲ ਆ, ਕੋਈ ਨਹੀਂ, ਕੋਈ ਨਹੀਂ, ਤੋਰ ਦੇ ਪਰੇਸ਼ਾਨ ਨਾ ਕਰ।
ਆਪਾਂ ਨੂੰ ਉਹਨਾਂ ਨੇ ਪਹਿਲਾ ਸੂਆ ਕਹਿ ਕੇ ਦਿੱਤੀ ਸੀ, ਆਪਾਂ ਦੂਜਾ ਮੰਨ ਕੇ ਲੈਤੀ ਸੀ।
ਠੀਕ ਹੈ ਜੀ, ਤੋਰ ਬਾਈ।
ਚਾਰ ਦੰਦ ਦਾ 18 ਕਿਲੋ ਦੁੱਧ ਸੀਗਾ ਵੀਰੇ। ਹਾਂ ਵੀਰੇ, ਹਾਂ ਇਹ ਮਗਰ ਦੀ ਇਹਦੀ ਵੀਡੀਓ ਵੀ ਹੈਗੀ ਹੈਗੀ, ਉੱਥੇ ਦੀ ਵੀ ਹੈਗੀ।
ਚਾਰ ਦੰਦ ਦਾ 18 ਕਿਲੋ। ਠੀਕ ਹੈ,
ਇਹਦੀ ਮਾਂ ਹੁਣ ਆਪਣੇ ਕੋਲ ਵੀ ਖੜੀ ਹੈਗੀ ਵੀਰੇ।
ਇਸ ਟਾਈਮ ਹੈਗੀ ਆਪਣੇ ਕੋਲ
ਹਾਂ ਵੀਰੇ, ਉਹ ਲੇਟ ਗੱਭਣ ਹੋਈ ਸੀ ਦੂਜੀ ਵਾਰ ਨੂੰ, ਹੁਣ ਉਹ 7 ਮਹੀਨਿਆਂ ਦੀ ਗੱਭਣ ਹੈ ਦੁਬਾਰੇ ਦੀ ਵੀਰੇ।
7 ਮਹੀਨਿਆਂ ਦੀ ਗੱਭਣ ਤੇ ਚਾਰ ਦੰਦ ਦਾ ਜਿਹੜਾ ਰਿਕਾਰਡ ਹੈਗਾ ਸੱਜਣੋ 18 ਕਿਲੋ ਦਾ। ਤੇ ਜਿਹੜੇ ਭਰਾ ਕਹਿੰਦੇ ਆ ਵੀ ਕੱਟੀਆਂ ਲੈਣੀਆਂ
ਇਹਦੀ ਉਮਰ ਹੋਊਗੀ ਵੀਰੇ 20 ਕੁ ਮਹੀਨੇ।
ਤੇ ਲੈਣੀਆਂ, ਜਿਵੇਂ ਕਹਿੰਦੇ ਆ ਭਰਾ ਵੀ ਕੁਆਲਿਟੀ ਵਾਲੀਆਂ, DNA ਤੱਕ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ। ਆਪ ਐਗਜ਼ੈਕਟ ਨੰਬਰ ਪਤਾ HLDB ਦੇ ਕਿਹੜੇ ਸੀਮਨ ਦਾ?
ਇਹਦਾ ਨੰਬਰ ਵੀਰੇ ਆਪਣਾ ਪੁੱਛਿਆ ਦੀ ਲਿਖਿਆ ਹੋਇਆ, ਇਹਦਾ ਦੱਸ ਦਿਆਂਗੇ ਦੇਖ ਕੇ, ਡੇਅਰੀ ਤੇ ਲਿਖਿਆ ਹੋਇਆ ਹੈਗਾ ਵੀਰੇ ਆਪਣਾ।
ਠੀਕ ਹੈ ਗੱਲ, ਕਮਾਲ ਆ ਬਾਈ ਇੱਥੋਂ। ਤੇ ਗੱਬਣ ਕਿਹੜੇ ਤੋਂ ਆ ਇਹ?
ਗੱਭਣ ਇਹਦੇ ਵੀਰੇ ਸ਼ੇਰ ਸਾਹ ਲੱਗਿਆ ਹੋਏਗਾ।
ਸ਼ੇਰ ਸ਼ਾਹ। ਉਤਲੇ ਬੰਨੇ ਹੋ ਜਾ ਬਾਈ, ਪਰਲੇ ਬੰਨੇ ਹੋ ਜਾ, ਇਹ ਪਰਲੇ ਬੰਨੇ ਹੋ ਜਾ, ਇੱਧਰਲੇ ਬੰਨਿਓਂ ਦਿਖਾ ਦੀ ਗਰੀ ਮਾਰ ਕੇ ਕੈਮਰਾ। ਉਹੀ ਗੱਲ ਆ ਵੀ ਨੌਕਰੀਆਂ ਬਸ਼ੇਰੀਆਂ ਵਰਗੀਆਂ ਕੱਟੀਆਂ ਦਿਖਾ ਦਾਂਗੇ ਤੁਹਾਨੂੰ, ਟੌਪ ਕੁਆਲਿਟੀ ਦਾ ਬਿਲਕੁਲ। ਆ ਮੂਹਰਾ ਫੜ ਕੇ ਲਿਆ, ਆ ਲਿਆ ਲਿਆ ਲਿਆ।
ਤੋਰ ਲਿਆ ਸਰੇ,
ਤੇ ਕੱਦ ਕਾਠ ਸੋਹਣਾ ਕਰ ਜਾਣਗੇ।
ਤੋਰਿਆ ਤੋਰਿਆ।
ਕਿੰਨੀ ਉਮਰ ਦੱਸਿਆ ਬਾਈ ਦੀ?
ਇਹਦੀ ਵੀਰੇ 20 ਕੁ ਮਹੀਨਿਆਂ ਦੀ ਉਮਰ ਹੈਗੀ।
20 ਮਹੀਨਿਆਂ ਦੀ।
ਹਾਂਜੀ,
ਤੇ ਬਾਕੀ ਉਹੀ ਗੱਲ ਆ, ਪਿੰਡੇ ਤੋਂ ਮੱਖੀ ਤਿਲਕਣ ਵਾਲਾ ਸਿਸਟਮ ਹੀ ਕਰਿਆ ਪਿਆ ਨਾ। ਖੁਰਾਕ ਖਰੂਕ ਚੰਗੀ ਆ ਸੇ, ਚੰਗੀ ਸੇਵਾ ਸੰਭਾਲ ਨਾਲ ਹੀ ਚੰਗਾ ਪਸ਼ੂ ਧਨ ਤਿਆਰ ਹੁੰਦਾ।
ਰੇਸ ਬੰਦ ਵੀਰੇ, ਸੇਵਾ ਤਾਂ ਆਪਣੇ ਸਾਰੇ ਜਾਨਵਰਾਂ ਦੀ ਫੁੱਲ ਹੈ।
ਇਹ ਤਾਂ ਮੇਰਾ ਖਿਆਲ ਆ ਖੀਰੀਆਂ 'ਚ ਹੀ ਸੂਪੂ ਬਾਈ ਫਿਰ ਪਹਿਲਣ।
ਹਾਂ ਵੀਰੇ, ਉਹ 27 28 ਮਹੀਨਿਆਂ ਦੀ, ਇਹ 2 ਮਹੀਨਿਆਂ ਦੀ ਗੱਭਣ ਹੋਊਗੀ, ਖੀਰੀਆਂ ਚ ਸੂਣੀ ਇਹ ਦੋਨੇ ਵੀਰੇ।
ਠੀਕ ਹੈ ਗੱਲ। ਤੇ ਗਹਿਰੀ ਬਾਡੀ ਬੂਡੀ ਕਰਾ ਦੀ ਚੈੱਕ ਇਹਦੀ ਇੱਥੋਂ, ਆ ਚੀਜ਼ ਤੋਂ ਆ ਚੀਜ਼ ਦਾ ਗੈਪ ਦਿਖਾ ਦੀ ਤੇ ਉੱਤੋਂ ਚੜਾਈ ਦਿਖਾ ਦੀ।
ਮਾਲੀ ਪਤਲੀ ਹੈ ਚਮੜੀ ਚਮੜੀ ਵੀਰੇ,
ਕਲਰ ਕੁਲਰ ਮੈਂ ਇਹਦਾ ਇਹ ਕਹਿ ਸਕਦਾ ਵੀ ਯਾਰ ਬੜਾ ਗਹਿਰਾ ਕਾਲਾ ਆ ਗਿਆ, ਜੈਡ ਬਲੈਕ, ਕਿਉਂਕਿ HLDB ਦੇ ਸੀਮਨ ਦੀਆਂ ਤਕਰੀਬਨ ਜਿੰਨੀਆਂ ਕੁ ਕੱਟੀਆਂ ਆਉਂਦੀਆਂ ਟੌਪ ਰਿਕਾਰਡ ਦੀ ਆਉਂਦੀਆਂ।
ਝੋਲ ਝੋਲ ਦੇਖ ਲੈ ਵੀਰੇ।
ਤੇ ਜਿੰਨੀਆਂ ਕੁ ਦੁੱਧ ਚਬਾਈ 'ਚ ਮੱਝਾਂ ਲੱਗਦੀਆਂ ਨਾ ਮੇਲਿਆਂ ਤੇ, ਜ਼ਿਆਦਾਤਰ ਉਹ ਸਰਕਾਰੀ ਸੀਮਨ ਚੋਂ ਨਿਕਲ ਕੇ ਆਉਂਦੀਆਂ, ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਆਉਂਦੀਆਂ ਨੇ।
ਤੇ ਇਹਦੀ ਮਾਂ ਦਾ ਕਿੰਨਾ ਦੁੱਧ? ਚਾਰ ਦੰਦ ਦਾ 18 ਕਿਲੋ
18 ਕਿਲੋ ਵੀਰੇ, ਉਹਦੀ ਵੀਡੀਓ ਵੀ ਆਪਣੇ ਕੋਲੇ, 7 ਮਹੀਨਿਆਂ ਦੀ ਗੱਭਣ, ਹਜੇ ਵੀ ਦੁੱਧ ਦੇ ਰਹੀ ਹੈ, 5-6 ਕਿਲੋ ਦੁੱਧ ਦੇ ਵੀਰੇ। ਬਸ ਹੁਣ ਛੱਡਣੀ ਹੈਗੀ, ਗੱਭਣ ਲੇਟ ਹੋਈ ਹੈ।
ਠੀਕ ਹੈ ਗੱਲ। ਤੇ ਹੁਣ ਗੈਰੀ ਮਾਰਦੇ 3 ਨੰਬਰ ਵਾਲੀ ਤੇ ਕੈਮਰਾ। ਇਹਦਾ ਸਿੰਗ ਸੁੰਗ ਦਾ ਬਾਹਲਾ ਬੰਦਾ ਯਾਰ, ਜਮੀ ਨਾਲ ਹੀ ਆ ਗਿਆ। ਇਹ ਕਿਹੜੇ ਦੀ ਆ ਗਈ?
ਇਹ ਵੀਰੇ ਟਿਕੈਤ ਦੀ, LDF ਵਾਲੇ ਦੀ,
ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਟਿਕੈਤ ਦੀ।
ਹਾਂ ਵੀਰੇ।
ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਵੀਰੇ 19 ਕੁ ਮਹੀਨਿਆਂ ਦੀ ਹੈ।
ਇੱਧਰਲੀ?
ਇਹ ਹੋਏਗੀ 20 ਮਹੀਨਿਆਂ ਦੀ ਵੀਰੇ।
ਇਹ 20 ਦੀ ਤੇ ਇਹ 19 ਮਹੀਨਿਆਂ ਦੀ। ਆਹ ਉਹ 1 ਨੰਬਰ ਵਾਲੀ ਕਿੰਨੇ ਮਹੀਨਿਆਂ ਦੀ ਹੋਊਗੀ ਫਿਰ?
ਉਹ ਵੀਰੇ ਫਰਵਰੀ ਚ 2 ਸਾਲ ਦੀ ਹੋ ਜਾਊਗੀ, ਉਹ 12-13 ਫਰਵਰੀ ਨੂੰ ਸੂਈ ਸੀ ਮੱਝ।
ਠੀਕ ਆ ਗੱਲ। ਤੇ ਇਹ ਬਾਈ ਕਹਿੰਦਾ ਸਿਰਫ ਤੇ ਸਿਰਫ 18 ਮਹੀਨੇ ਦੇ। ਗੱਭਣ ਕਿੰਨੇ ਕਿੰਨੇ ਟਾਈਮ ਦੀਆਂ ਨੇ ਦੋਨੇ, 2 ਨੰਬਰ ਤੇ 3 ਨੰਬਰ ਵਾਲੀ?
ਵੀਰੇ ਇਹ 2 ਮਹੀਨਿਆਂ ਤੋਂ 2-3 ਦਿਨ ਘੱਟ ਹੋਣਗੇ, ਚੈੱਕ ਹੋ ਗਈਆਂ।
ਚੈੱਕ ਪਾਸ ਹੋ ਗਈਆਂ।
ਹੋ ਗਈਆਂ ਵੀਰੇ।
ਠੀਕ ਆ ਗੱਲ। ਤੇ ਥਣ ਸਿੰਗਲ ਚਾਰ ਹੀ ਆ ਗਏ ਇਹਦੇ ਵੀ?
ਹਾਂ ਵੀਰੇ, ਇਹ 8, ਇੱਕ ਦੇ 8 ਤਰੀਕ ਨੂੰ ਟੀਕਾ ਲਵਾਇਆ ਹੋਇਆ, ਇੱਕ ਦੇ 7 ਨੂੰ ਵੀਰੇ।
ਹਾਂਜੀ, ਇਹਦੇ ਵੀ ਉਹੀ ਲੱਗਿਆ ਕਹਿੰਦਾ ਸ਼ੇਰ ਸਾਹਿਬ।
ਹਾਂ, ਦੋਨਾਂ ਦੇ ਸ਼ੇਰ ਸਾ ਲੱਗਿਆ ਵੀਰੇ ਇਹਨਾਂ ਦੇ।
ਇਹ ਚੰਗੇ ਰਿਕਾਰਡ ਵਾਲਾ ਬੁੱਲ ਆ ਗਿਆ
ਵੀਰੇ ਚਾਹੇ ਉਹਦਾ ਆਪਣੇ ਸਣਸਣੀ ਵਾਲਾ ਨੇ, HSB ਵਾਲੇ
HSB ਦਾ। HSB ਦਾ ਸ਼ੇਰ ਸ਼ਾਹ ਮੇਰਾ ਖਿਆਲ ਆ ਉਹਦੇ ਕੋਲ ਵੀ ਬੁੱਲ ਜਿੰਨੇ ਕੁ ਹੈਗੇ ਟੌਪ ਕੁਆਲਿਟੀ ਦੇ ਨੇ ਸਾਰੇ।
ਸਾਰੇ ਟੌਪ ਦੇ ਨੇ ਵੀਰੇ।
ਤੇ ਇੱਥੋਂ ਕਰਾ ਦੀ ਗੈਰੀ ਚੈੱਕ, ਕੱਟੀਆਂ ਸ਼ੌਕੀਨ ਵੀ ਫੁੱਲ ਆ। ਤੇ ਸਭ ਤੋਂ ਮੇਨ ਗੱਲ ਆ ਜਿਹੜੀ ਮਾਦਰ ਫਾਦਰ ਦੇ ਰਿਕਾਰਡ ਵਾਲੀਆਂ ਨੇ, ਇਹਨਾਂ ਦੇ ਮਾਮਾ ਦਾ ਵੀ ਬਹੁਤ ਚੰਗਾ ਰਿਕਾਰਡ ਆ ਤੇ ਆਪ ਜਿਹੜੇ ਸੀਮਨ ਦੀਆਂ ਨੇ ਉਹ ਵੀ ਚੰਗੇ ਦੀਆਂ ਆ ਗਈਆਂ ਤੇ ਜਿਹੜਾ ਅੱਗੇ ਲੱਗਿਆ ਉਹ ਵੀ ਚੰਗਾ ਸੀਮਨ ਆ। ਆਪਾਂ ਇਹ ਕਹਿ ਸਕਦੇ ਆ ਵੀ ਲਿਜਾਂਦਿਆਂ ਸਾਰ ਹੀ ਨਾ ਤੁਹਾਨੂੰ ਇਹ ਬਣੀ ਬਣਾਈ ਨਸਲ ਮਿਲ ਜੂਗੀ। ਜਿਵੇਂ ਕਈ ਭਰਾ ਕਹਿੰਦੇ ਵੀ ਨਸਲ ਬਣਾਉਣ ਤੇ ਟਾਈਮ ਲੱਗ ਜਾਂਦਾ, ਬਣੀ ਬਣਾਈ ਮਿਲ ਜੂਗੀ, ਪਰ ਕੀਮਤ ਆ ਜਿਹੜੀ ਕੀਮਤ ਬਾਈ ਕਹਿੰਦਾ ਚੋਖੀ ਰਹਿਣੀ ਹੈ ਇਹਨਾਂ ਦੀ, ਸੱਜਣ ਉਹੀ ਫੋਨ ਮਿਲਾਵੇ। ਇਹ ਬਾਈ ਕਹਿੰਦਾ ਜੋੜਾ ਵੀ ਦੇ ਦਾਂਗੇ, ਤਿੰਨੇ ਲੈਣੀਆਂ ਨੇ ਹਨਾ?
ਵੀਰੇ ਕੁਆਲਿਟੀ ਵੀ ਚੰਗੀ ਹੈ ਤੇ ਸੇਵਾ ਵੀ ਚੰਗੀ ਨਾਲ ਤਿਆਰ ਕਰੀਆਂ ਹੋਈਆਂ ਨੇ ਆਪਣੀਆਂ।
ਹਾਂ, ਤਿੰਨੇ ਲੈਣੀਆਂ ਤਿੰਨੇ ਵੀ ਦੇ ਦਾਂਗੇ ਇਕੱਠੀਆਂ।
ਹਾਂ ਵੀਰੇ, ਆਪਣੇ ਕੋਲ ਜਿਵੇਂ ਮਰਜ਼ੀ ਲੈ ਲਓ।
ਠੀਕ ਹੈ ਗੱਲ। ਇਹ ਆ ਗਈਆਂ 2-2 ਮਹੀਨਿਆਂ ਦੇ ਗੱਭਣ, ਚੈੱਕ ਪਾਸ, ਦੂਜਾ ਨੰਬਰ ਤੀਜਾ ਨੰਬਰ 2-3 ਦਿਨ ਘੱਟ ਨੇ।
ਉਹ 3 ਮਹੀਨਿਆਂ ਦੀ ਹੈ ਵੀਰੇ।
ਤੇ ਆਹ ਕੱਟੀ ਬਾਈ ਕਹਿੰਦਾ 3 ਦੀ ਚੈੱਕ ਪਾਸ ਹੈ, ਚੈੱਕ ਪਾਸ ਤਿੰਨੇ ਕੱਟੀਆਂ ਆ ਗਈਆਂ।
ਹਾਂ ਵੀਰੇ, ਤਿੰਨੇ ਚੈੱਕ ਪਾਸ ਨੇ ਵੀਰੇ।
ਆ ਨੰਬਰ ਬੋਲ ਦਿਓ ਜੀ।
95013 ਵੀਰੇ 19430।
ਹਾਂਜੀ, 95013 19430। ਤੇ ਇੱਕ ਗੈਰੀ ਕੈਮਰਾ ਉਧਰਲੇ ਬੰਨੇ ਘੁਮਾ ਦੀ, ਜਿਵੇਂ ਬਾਈ ਦੀਆਂ ਉਹ ਮੱਝਾਂ ਖੜੀਆਂ, ਮੋਟਾ ਮੋਟਾ ਮਾਰਦੀ ਕੈਮਰਾ।
ਇੱਧਰ
ਤੇ ਦੋ ਚਾਰ ਕੱਟੀਆਂ ਇੱਧਰਲੇ ਬੰਨੇ ਖੜੀਆਂ, ਇੰਨਾ ਤੇ ਵੀ ਮਾਰਦੀ, ਪਰ ਇਹ ਬਕਾਊ ਨਹੀਂ ਹੈਗੀਆਂ ਹਾਲ ਫਿਲਹਾਲ। ਇਹ ਕਿਹੜੇ ਕਿਹੜੇ ਟੀਕੇ ਦੀਆਂ ਆ ਗਈਆਂ?
ਵੀਰੇ ਇਹ ਦੋਨੇ HLDB ਦੇ ਨੇ ਵੀਰੇ।
ਸਰਕਾਰੀ ਦੀਆਂ।
ਹਾਂ ਵੀਰੇ,
ਠੀਕ ਹੈ। ਇਹਨਾਂ ਦੇ ਮਾਮਾ ਦੁੱਧ ਕਿੰਨਾ ਗਾ?
ਇਹਦੀ ਮਾਂ ਦਾ ਵੀਰੇ 2 ਦੰਦ ਦਾ 16 ਕਿਲੋ ਦੁੱਧ ਸੀਗਾ, ਉਹਦਾ ਦੂਜੇ ਸੂਏ ਚ 21 ਕਿਲੋ ਦੁੱਧ ਵੀਰੇ।
ਠੀਕ ਆ, ਦੂਜੇ ਸੂਏ 21 ਕਿੱਲੋ।
ਹਾਂ ਵੀਰੇ, ਟੀਕਾ ਉਹਦੇ ਵੀ ਲਵਾਤਾ ਵੀਰੇ ਆਪਾਂ।
ਠੀਕ ਹੈ, ਉਹ ਤਾਂ ਨਹੀਂ ਵੇਚਣੀ ਜੀ।
ਨਾ ਵੀਰੇ,
ਠੀਕ ਹੈ ਗੱਲ। ਹਾਲ ਫਿਲਹਾਲ ਇੱਧਰ ਘੁਮਾ ਦੀ ਕੈਮਰਾ।
ਉਹ ਇਹ ਚੈੱਕ ਨਹੀਂ ਹੋਈ ਹੈਗੀ ਵੀਰੇ।
ਠੀਕ ਹੈ। ਹਾਲ ਫਿਲਹਾਲ ਬਾਈ ਕਹਿੰਦਾ ਤਿੰਨ ਕੱਟੀਆਂ ਫੋਰ ਸੇਲ ਨੇ, ਇਹਨਾਂ ਵਾਸਤੇ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।